ਨਾ ਮੈਂ ਤੁਹਾਨੂੰ ਦੱਸ ਦਿੰਦਾ, ਦਿੱਲੀ ਆਪ ਜਾਂ ਜਿਹੜੀ ਕੁਐਸਚਨ ਤੁਸੀਂ ਪੁੱਛਿਆ, ਦਵਿੰਦਰਪਾਲ ਸਿੰਘ ਭੁੱਲਰ ਹੋਣਾ ਦੀ ਜਿਹੜੀ ਫਾਈਲ ਹੈ ਨਾ, ਸੱਤ ਵਾਰੀ ਰਿਜੈਕਟ ਕਰਕੇ ਭੇਜੀ ਹੈ ਦਿੱਲੀ ਦੇ ਚੀਫ ਮਿਨਿਸਟਰ ਨੇ, ਸੱਤ ਵਾਰੀ।
ਮੇਰੀ ਬੇਨਤੀ ਇਹ ਆ, ਦੇਖੋ ਤੁਸੀਂ ਆਮ ਆਦਮੀ ਪਾਰਟੀ ਦਾ ਨਾਮ ਲਿਆ, ਜਿੱਥੇ ਉਹ ਨਾਮ ਆ ਜਾਂਦਾ ਨਾ, ਉੱਥੇ ਪਤਾ ਲੱਗ ਜਾਂਦਾ ਵੀ ਇੱਕ ਝੂਠ ਦੀ ਕਿਤਾਬ ਸ਼ੁਰੂ ਹੋ ਆਪਦਾ ਆ ਜਾਂਦੀ ਆ।
ਉੱਤੇ ਆਪਦਾ ਆ ਜਾਂਦੀ, ਆਪਦਾ।
ਉਹਨਾਂ ਲੋਕਾਂ ਨੇ ਠੱਗਿਆ ਔਰ ਹੁਣ ਲੁੱਟ ਰਹੇ ਨੇ, ਕੁੱਟ ਰਹੇ ਨੇ।
ਕਿ ਦਿੱਲੀ ਦੀ ਜਿਹੜੀ ਸਰਕਾਰ ਸੀਗੀ, ਉਹ 'ਚ ਕਦੀ ਸਿੱਖ ਮੰਤਰੀ ਨਹੀਂ ਰਿਹਾ ਤੇ ਉਹਨਾਂ ਬਾਰੇ ਕਦੀ ਸੋਚਿਆ ਨਹੀਂ ਗਿਆ। ਕੱਲ ਇੱਕ ਫੈਸਲਾ ਦਿੱਲੀ ਦੀ ਸਰਕਾਰ ਨੇ ਲਿਆ ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਸੋਚਦੇ ਹੋਏ ਜਿਹੜੇ ਪਰਿਵਾਰ ਨੇ ਦੰਗਾ ਪੀੜਤ ਜਿਨ੍ਹਾਂ ਨੂੰ ਕਿਹਾ ਜਾਂਦਾ, ਸ਼ਬਦ ਨਹੀਂ ਆ ਬਟ ਨਸਲ ਕੁਸ਼ੀ ਦੇ ਸ਼ਿਕਾਰ ਨੇ, ਉਹਨਾਂ ਨੂੰ ਮੁੜ ਵਸੇਬੇ ਦੇ ਲਈ ਅਗਰ ਉਹਨਾਂ ਦੇ ਪਰਿਵਾਰਾਂ ਦੀ ਯੋਗਤਾ ਹੈਗੀ ਹੈ, ਉਹ ਪੜ੍ਹੇ ਲਿਖੇ ਨੇ, ਅਗਰ ਯੋਗਤਾ, ਜਿਵੇਂ ਮੈਂ ਇੱਥੇ ਦੱਸਿਆ ਕਿ ਅਠਾਸੀ ਪਰਿਵਾਰ, ਅਠਾਸੀ ਜਾਣੇ ਐਸੇ ਸੀਗੇ ਜਿਨ੍ਹਾਂ ਦੀ ਯੋਗਤਾ ਵੀ ਘੱਟ ਸੀ ਜਾਂ ਉਮਰ ਜ਼ਿਆਦਾ ਹੋ ਗਈ ਸੀ, ਉਹਨਾਂ ਨੂੰ ਰਿਲੈਕਸੇਸ਼ਨ ਦਿੰਦੇ ਹੋਏ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਤਾਂ ਅਸੀਂ ਮੰਗ ਕਰਦੇ ਹਾਂ ਜਿਹੜੇ ਇੱਥੇ ਵੀ ਸਾਡੇ ਇਹ ਲੋਕ ਹੈਗੇ ਨੇ ਜਿਨ੍ਹਾਂ ਨਾਲ ਇਹ ਤਰਾਸਦੀ ਹੋਈ ਆ, ਉਹਨਾਂ ਦੇ ਲਈ ਪੰਜਾਬ ਸਰਕਾਰ ਸੋਚੇ ਤੇ ਉਹਨਾਂ ਨੂੰ ਅਗਰ ਨੌਕਰੀਆਂ ਦੇ ਸਕਦੀ ਹੈ, ਕਿਉਂਕਿ ਮਾਨ ਸਾਹਿਬ ਅਕਸਰ ਕਹਿੰਦੇ ਆ ਅਸੀਂ ਇੰਨੇ ਹਜ਼ਾਰ ਨੌਕਰੀ ਦੇਤੀ, ਤਾਂ ਥੋੜਾ ਜਿਹਾ ਹਿੱਸਾ ਮੇਰੇ ਹਿਸਾਬ ਨਾਲ ਉਹ ਪਰਿਵਾਰਾਂ ਦਾ ਵੀ ਬਣਦਾ ਹੈ ਕਿ ਉਹਨਾਂ ਨੂੰ ਇਹ ਨੌਕਰੀ ਦਿੱਤੀ ਜਾ ਸਕਦੀ ਤਾਂ ਦਿੱਤੀ ਜਾਵੇ।
ਤੇ ਇਨਸਾਫ ਆਹੋ ਹੀ ਹੋਏਗਾ ਕਿ ਉਹਨਾਂ ਦੀ ਰਿਹਾਈ ਹੋ ਸਕੇ। ਤੁਹਾਨੂੰ ਇੱਕ ਗੱਲ ਹੋਰ ਬੜੀ ਇੰਪੋਰਟੈਂਟ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਚਾਰ ਜਨਰੇਸ਼ਨਾਂ ਬੀਤ ਗਈਆਂ ਜੀ, ਦਸ ਸਾਲ ਦੇ ਬਾਅਦ ਜਨਰੇਸ਼ਨ ਚੇਂਜ ਹੋ ਜਾਂਦੀ ਹੈ, ਤੇ ਜਿਹੜੇ ਬੰਦਿਆਂ ਨੂੰ ਇਨਸਾਫ ਹੁਣ ਮਿਲਿਆ, ਤੁਸੀਂ ਦੇਖੋ ਉਦੋਂ ਛੋਟੇ ਛੋਟੇ ਬੱਚੇ ਹੋਣਗੇ ਤੇ ਹੁਣ ਉਹਨਾਂ ਦੀ ਉਮਰ ਕਿੰਨੀ ਹੋ ਗਈ ਹੋਊ,
ਠੀਕ ਹੈ ਨਾ? ਪਹਿਲਾਂ ਠੱਗਿਆ ਝੂਠ ਬੋਲ ਕੇ ਤੇ ਫਿਰ ਲੁੱਟ ਰਹੇ ਨੇ, ਹੁਣ ਕੁੱਟ ਵੀ ਰਹੇ ਨੇ। ਜੋ ਤੁਸੀਂ ਦੇਖ ਰਹੇ ਹੋ, ਕੱਲ ਸਫਾਈ ਕਰਮਚਾਰੀਆਂ ਦਾ ਕੀ ਹਾਲ ਕੀਤਾ, ਆਪਣਾ ਹੱਕ ਮੰਗਣ ਗਏ ਸੀ ਨਾ, ਕੀ ਅਸਰ ਹੋਇਆ ਉਹਨਾਂ ਦੇ ਨਾਲ। ਬੜੇ ਲੰਬੇ ਵਿਸ਼ੇ ਨੇ ਆਪਾਂ।
ਕਿਸ ਤਰੀਕੇ ਨਾਲ ਹੋਇਆ। ਹੁਣ ਜਿਹੜੀ ਸਰਕਾਰ ਜਦੋਂ ਆਈ ਹੈ, ਉਹਨੂੰ ਸਿੰਪੈਥੈਟਿਕਲੀ ਦੇਖ ਕੇ, ਘੋਖ ਕੇ, ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾਏਗੀ ਪੰਜਾਬ ਦੇ ਸਿੱਖਾਂ ਵੱਲੋਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ।
ਉੱਨੀ ਸੌ ਚੁਰਾਸੀ ਦੇ ਦਿੱਲੀ ਦੇ ਵਿੱਚ ਹੋਏ ਕਤਲੇਆਮ ਨੂੰ ਲੈ ਕੇ ਅੱਜ ਬੀਜੇਪੀ ਦਫ਼ਤਰ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੀ ਅਗਵਾਈ ਰਜਨੀਸ਼ ਧੀਮਾਨ ਨੇ ਕੀਤੀ। ਉਹਨਾਂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਕਤਲੇਆਮ ਤੋਂ ਬਾਅਦ ਬੀਜੇਪੀ ਦੀ ਦਿੱਲੀ ਦੇ ਵਿੱਚ ਬਣੀ ਨਵੀਂ ਸਰਕਾਰ ਨੇ ਦੰਗਾ ਪੀੜਤਾਂ ਦੇ ਇੱਕ ਸੌ ਪੱਚੀ ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਉਹਨਾਂ ਕਿਹਾ ਕਿ ਪਿਛਲੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਸਿੱਖ ਮਿਨਿਸਟਰ ਨਹੀਂ ਸੀ, ਜਿਸ ਕਰਕੇ ਸਰਕਾਰ ਨੇ ਪਹਿਲ ਕਦਮੀ ਨਹੀਂ ਕੀਤੀ, ਪਰ ਜਦੋਂ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਤਾਂ ਮੁੱਖ ਮੰਤਰੀ ਰੇਖਾ ਗੁਪਤਾ ਨੇ ਉਹਨਾਂ ਨੇ ਪਹਿਲ ਕਦਮੀ ਦੇ ਨਾਲ ਇਹ ਨੌਕਰੀਆਂ ਦੇਣ ਦਾ ਕੰਮ ਕੀਤਾ। ਉਹਨਾਂ ਕਿਹਾ ਕਿ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਜਦੋਂ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ, ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਲੈ ਕੇ ਐਸਆਈਟੀ ਦਾ ਗਠਨ ਕੀਤਾ ਗਿਆ, ਜਿਸ ਤੋਂ ਬਾਅਦ ਸੱਜਣ ਕੁਮਾਰ ਵਰਗੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਣ ਤੋਂ ਬਾਅਦ ਅੱਜ ਉਹ ਜੇਲ੍ਹ ਦੇ ਵਿੱਚ ਬੰਦ ਨੇ। ਸਿੱਖ ਕੌਮ ਜਿਹੜਾ ਇਨਸਾਫ ਚਾਲੀ ਸਾਲ ਤੋਂ ਉਡੀਕ ਰਹੀਆਂ ਸੀ, ਉਹ ਬੀਜੇਪੀ ਸਰਕਾਰ ਨੇ ਪੂਰਾ ਕੀਤਾ, ਜਦੋਂ ਕਿ ਜਗਦੀਸ਼ ਟਾਈਟਲਰ ਦਾ ਕੇਸ ਚੱਲ ਰਿਹਾ। ਉਹਨਾਂ ਕਿਹਾ ਕਿ ਤਿੰਨ ਸੌ ਕੇਸ ਹੋਰ ਨੇ ਜੋ ਕਿ ਠੰਡੇ ਬਸਤੇ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਪਾਏ ਹੋਏ ਸੀ, ਪਰ ਹੁਣ ਸਾਡੀ ਸਰਕਾਰ ਤੇ ਉਸ ਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਜਲਦ ਹੀ ਉਸ ਦੇ ਜਿਹੜੇ ਦੋਸ਼ੀ ਨੇ ਉਹ ਸਲਾਖਾਂ ਦੇ ਪਿੱਛੇ ਹੋਣਗੇ। ਉਹਨਾਂ ਕਿਹਾ ਕਿ ਜਦੋਂ ਤੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਸਆਈਟੀ ਦਾ ਗਠਨ ਹੋਇਆ ਸੀ, ਉਸ ਸਮੇਂ ਇਹ ਕੇਸ ਖੁੱਲ੍ਹੇ ਸਨ। ਉਹਨਾਂ ਕਿਹਾ ਕਿ ਬੀਜੇਪੀ ਦੀ ਸਰਕਾਰ ਨੇ ਲੰਗਰ ਤੋਂ ਜੀਐਸਟੀ ਖਤਮ ਕੀਤਾ। ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੀਜੇਪੀ ਵੱਲੋਂ ਕੀਤੇ ਕੰਮਾਂ ਬਾਰੇ ਪ੍ਰੈਸ ਨੂੰ ਜਾਣਕਾਰੀ ਦਿੱਤੀ, ਜੋ ਕਿ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ। ਦੂਜੇ ਪਾਸੇ ਪੱਤਰਕਾਰਾਂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਅਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਪਿਛਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤ ਵਾਰੀ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਰਿਜੈਕਟ ਕੀਤੀ ਹੈ। ਉਹਨਾਂ ਕਿਹਾ ਕਿ ਜਲਦ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਤੇ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਕੇਂਦਰ ਸਰਕਾਰ ਧਿਆਨ ਦੇਵੇਗੀ।
ਹੋਵੇ, ਐਸਆਈਟੀ ਬਣਾਈ ਗਈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਸੱਜਣ ਕੁਮਾਰ ਹੋਵੇ, ਜਗਦੀਸ਼ ਟਾਈਟਲਰ ਹੋਵੇ, ਉਹਨਾਂ ਨੂੰ ਸਜ਼ਾਵਾਂ ਵੱਲ ਮੋੜਿਆ ਗਿਆ ਤੇ ਸਜ਼ਾਵਾਂ ਦਿੱਤੀਆਂ। ਉਸ ਤੋਂ ਇਲਾਵਾ ਸਾਰੇ ਜਿੰਨੇ ਵੀ ਵਿਕਟਮ ਸੀਗੇ, ਤਕਰੀਬਨ ਤੀਹ ਤਿੰਨ ਹਜ਼ਾਰ ਤੇ ਅਠਤਾਲੀ ਦੇ ਆਸ-ਪਾਸ, ਉਹਨਾਂ ਨੂੰ ਪੰਜ ਪੰਜ ਲੱਖ ਦੀ ਕੰਪਨਸੇਸ਼ਨ ਵੀ ਜਿਹੜੀ ਹੈ ਉਹ ਦਿੱਤੀ ਗਈ। ਸਿੱਖਾਂ ਦੇ ਹਿਰਦਿਆਂ ਦੇ ਉੱਪਰ ਮਲਮ ਲਾਉਣ ਵਾਸਤੇ ਸੱਤਰ ਸਾਲਾਂ ਦੀ ਸਾਡੀ ਅਰਦਾਸ ਜਿਹੜੀ ਸੀਗੀ, ਕਰਤਾਰਪੁਰ ਸਾਹਿਬ ਦਾ ਲਾਂਘਾ, ਉਹ ਖੋਲ੍ਹਿਆ ਗਿਆ ਤਾਂ ਕਿ ਜਿਹੜੇ ਕੁਛ ਤੇ ਮਰਮ ਲੱਗੇ। ਮੈਨੂੰ ਯਾਦ ਹੈ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਸਾਹਿਬ ਦਾ ਮਨਾਉਣਾ ਸੀਗਾ ਤੇ ਪ੍ਰਮਾਤਮਾ ਨੇ ਮੈਨੂੰ ਆਸ਼ੀਰਵਾਦ ਬਖਸ਼ਿਆ ਪਾਰਟੀ ਵੱਲੋਂ ਤੇ ਮੈਂ punjab ਦਾ ਪ੍ਰਧਾਨ ਇੰਚਾਰਜ ਸੀਗਾ। ਬਾਨਵੇਂ ਐਮਬੈਸਡਰ ਅਸੀਂ, ਬਾਨਵੇਂ ਕੰਟਰੀਆਂ ਦੇ ਐਮਬੈਸਡਰ ਅਸੀਂ ਦਿੱਲੀ ਤੋਂ ਸਪੈਸ਼ਲ ਫਲਾਈਟ ਫੜ ਕੇ ਤੇ ਲੈ ਕੇ ਆਏ ਤੇ ਤੁਹਾਨੂੰ ਦਰਬਾਰ ਸਾਹਿਬ ਸਾਡੇ ਸਾਡਾ ਜਿਹੜਾ ਜਿੱਥੇ ਸਾਡਾ ਵਾਹਿਗੁਰੂ ਵਸਦਾ ਉਹਦੇ ਦਰਸ਼ਨ ਕਰਾਏ। ਚਾਲੀ ਕੰਟਰੀਆਂ ਚੋਂ ਬੱਚੇ ਲੈ ਕੇ ਆ ਕੇ ਉਹਨਾਂ ਨੂੰ ਪੰਜਾਂ ਤਖਤਾਂ ਦੇ ਦਰਸ਼ਨ ਕਰਾ ਕੇ ਤੇ ਮੋਦੀ ਸਾਹਿਬ ਨੇ ਆ ਦੱਸਿਆ ਕਿ ਅਸੀਂ ਸਿੱਖਾਂ ਦੇ ਕਿੱਡਾ ਹਿਤੈਸ਼ੀ, ਜਿਹੜੀ ਬੀਜੇਪੀ ਜਾਂ ਮੋਦੀ ਸਾਹਿਬ ਦੇ ਮਨਾਂ ਮਨ ਦੇ ਵਿੱਚ ਸਿੱਖ ਪੰਥ ਦਾ ਸਥਾਨ ਕੀ ਹੈ, ਸਿੱਖਾਂ ਦਾ ਰੁਤਬਾ ਕੀ ਹੈ। ਹੁਣ ਮੈਂ ਆਪਣੇ ਵੀਰ ਦੇ ਛੋਟੇ ਵੀਰ ਬਲੀਵਾਲ ਸਾਹਿਬ ਨੂੰ ਕਹਿੰਦਾ ਕਿ ਥੋੜੇ ਜਿਹੇ ਚਾਨਣਾ ਪਾ।
ਲਾਲ ਕਿਲੇ ਦੇ ਉੱਪਰ ਚਾਰ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਣਾ, ਸਾਢੇ ਪੰਜ ਸੌ ਕਰੋੜ ਰੁਪਇਆ ਸੁਲਤਾਨਪੁਰ ਲੋਧੀ ਨੂੰ ਦੇਣਾ ਤੇ ਸੁਲਤਾਨਪੁਰ ਲੋਧੀ ਦੀ ਫੇਸ ਲਿਫਟਿੰਗ ਕਰਨੀ। ਅੱਜ ਜੇ ਕਿਤੇ ਕੋਈ ਸਿੱਖ ਬਾਹਰ ਜਾਂਦਾ ਹੈ ਤੇ ਉਹਨੂੰ ਰਿਸਪੈਕਟ ਨਾਲ ਦੇਖਿਆ ਜਾਂਦਾ। ਜਿਹੜਾ ਵੀਰ ਬਾਲ ਦਿਵਸ ਜੀ ਦੱਸ ਰਹੇ ਸੀਗੇ ਬਲੀਵਾਲ ਜੀ, ਵੀਰ ਬਾਲ ਦਿਵਸ ਦਾ ਇੱਕ ਓਡਾ ਵੱਡਾ ਅਸੀਂ ਪ੍ਰਚਾਰ ਹੋ ਜਾਣਾ, ਸਾਨੂੰ ਪਤਾ ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀਰ ਬਾਲ ਦਿਵਸ ਕੀ ਹੈ ਜਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀ ਹੈ, ਸਾਡੇ ਉਹ ਔਖੇ ਦਿਨ ਕਿੱਦਾਂ ਨਿਕਲਦੇ ਸੀਗੇ, ਠੰਡਾ ਬੁਰਜ ਕੀ ਹੈ। ਹੁਣ ਲੋਕੀ ਅਨੰਦਪੁਰ ਸਾਹਿਬ ਜਦੋਂ ਜਾਂਦੇ ਨੇ ਤੇ ਨਾਲ ਲੋਕੀ ਇੱਧਰ ਵੀ ਜਾਂਦੇ ਨੇ, ਜਾ ਕੇ ਦੇਖ ਕੇ ਆਉਂਦੇ ਨੇ, ਸਰਹੰਦ ਵੀ ਜਾਂਦੇ ਨੇ, ਫਤਿਹਗੜ੍ਹ ਸਾਹਿਬ ਵੀ ਜਾਂਦੇ ਨੇ, ਦੇਖ ਕੇ ਆਉਂਦੇ ਨੇ ਕਿ ਸਿੱਖ ਕੌਮ ਨੇ ਕਿੱਡੀਆਂ ਸ਼ਹਾਦਤਾਂ ਦੇ ਕੇ ਆ ਜਿਹੜੀ ਹੈ ਸਿੱਖ ਕੌਮ ਨੇ ਸੇਵਾ ਕੀਤੀ ਹੈ, ਤਿਲਕ ਦੇ ਜਨੇਊ ਦੀ ਰੱਖਿਆ ਕੀਤੀ ਹੈ। ਤੇ ਉਸ ਵਾਸਤੇ ਬੀਜੇਪੀ ਸਰਕਾਰ, ਬੀਜੇਪੀ ਪੰਜਾਬ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੀ ਹੈ ਕਿ ਅੱਜ ਸਿੱਖ ਕੌਮ ਦੇ ਨਾਲ ਜਦੋਂ ਜਿਵੇਂ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ, ਤੇ ਜਿਹੜੇ ਮੇਰੇ ਵੀਰਾਂ ਨੂੰ ਨਹੀਂ ਪਤਾ, ਉਹ ਇੱਕ ਐਸਜੀਪੀਸੀ ਨੇ ਸਾਈਟੇਸ਼ਨ ਦਿੱਤੀ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ, ਔਰ ਸਾਈਟੇਸ਼ਨ ਦੇ ਵਿੱਚ ਪੂਰੇ ਦਾ ਪੂਰਾ ਸਾਈਟੇਸ਼ਨ ਤੁਸੀਂ ਚੈੱਕ ਕਰੋਗੇ ਤੇ ਤੁਹਾਨੂੰ ਐਸਜੀਪੀਸੀ ਦੀ ਵੈਬਸਾਈਟ ਤੇ ਮਿਲ ਜਾਏਗਾ। ਉੱਥੇ ਸਿੱਖਾਂ ਦਾ ਮਸੀਹਾ ਕਹਿ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ, ਨਰਿੰਦਰ ਮੋਦੀ ਜੀ ਨੂੰ ਐਡਰੈਸ ਕੀਤਾ ਗਿਆ ਸੀ। ਤੇ ਉਹ ਸਿੱਖਾਂ ਦੇ ਮਸੀਹੇ ਨੇ ਅੱਜ ਪ੍ਰੂਵ ਕਰ ਦਿੱਤਾ ਹੈ ਕਿ ਜੇ ਕੋਈ ਸੱਚਾ ਹਮਦਰਦ ਤੇ ਸਿੱਖਾਂ ਦੀ ਬਾਂਹ ਫੜਨ ਵਾਲਾ ਹੈ ਤੇ ਉਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੈ। ਆ ਰੀਹੈਬਿਲਿਟੇਸ਼ਨ ਇੱਕ ਸੌ ਪੱਚੀ ਪਰਿਵਾਰਾਂ ਦਾ ਕੱਲਾ ਰੀਹੈਬਿਲਿਟੇਸ਼ਨ ਨਹੀਂ ਆ, ਆ ਇੱਕ ਮੈਸੇਜ ਹੈ, ਸਾਰੇ ਵਰਲਡ ਨੂੰ ਮੈਸੇਜ ਹੈ ਕਿ ਹਿੰਦ ਹਿੰਦੁਸਤਾਨ ਦੇ ਵਿੱਚ ਸਿੱਖ ਸਿੱਖਾਂ ਦਾ ਜਿਹੜਾ ਇੱਕ ਰੁਤਬਾ ਹੈ ਉਹ ਬਹੁਤ ਉੱਚਾ ਹੈ। ਜਦੋਂ ਹੁਣ ਲੜਾਈ ਲੜਾਈ ਲੱਗੀ ਸੀਗੀ ਤੇ ਸਭ ਤੋਂ ਪਹਿਲਾਂ ਸਾਡੀ ਸੈਨਾ ਦਾ ਆਹ ਟਾਰਗੇਟ ਸੀਗਾ ਕਿ ਸਾਡੇ ਕਿਤੇ ਗੁਰੂ ਧਾਮਾਂ ਨੂੰ ਕੋਈ ਨੁਕਸਾਨ ਨਾ ਹੋ ਜਾਵੇ। ਜਦੋਂ ਉੱਥੇ ਪੁੰਛ ਦੇ ਵਿੱਚ ਹੋਇਆ ਵੀ ਹੈ, ਪਹਿਲਾਂ ਜਾ ਕੇ ਸਾਡੇ ਪਾਰਟੀ ਦੇ ਨੁਮਾਇੰਦੇ ਉੱਥੇ ਪਹੁੰਚੇ ਨੇ ਤਾਂ ਉਹਨਾਂ ਦੀ ਬਾਂਹ ਫੜੀ ਹੈ ਜਾ ਕੇ। ਤੇ ਸਾਡੇ ਜਿਹੜੇ ਬਹੁਤ ਜ਼ਿਆਦਾ ਕੌਮ ਦੇ ਯੋਧੇ, ਜਿਹੜੇ ਵਾਈਸ ਮਾਰਸ਼ਲ, ਜਿਹੜੇ ਏਅਰ ਮਾਰਸ਼ਲ ਅਮਰਪ੍ਰੀਤ ਸਿੰਘ ਉਹਨਾਂ ਨੇ ਜੋ ਜੋਸ਼ ਦਿਖਾਇਆ, ਜੋ ਜਜ਼ਬਾ ਦਿਖਾਇਆ, ਤੇ ਸਾਡੇ ਸਭ ਤੋਂ ਸਭ ਤੋਂ ਨੇੜੇ ਅਸੀਂ ਆ ਬਾਰਡਰ ਦੇ ਉੱਪਰ, ਸਭ ਤੋਂ ਜ਼ਿਆਦਾ ਨੁਕਸਾਨ ਕਿਹਦਾ ਹੁੰਦਾ? punjab ਦਾ। ਤੇ ਪੰਜਾਬੀਆਂ ਨੂੰ ਕੋਈ ਨੁਕਸਾਨ ਉਹਨਾਂ ਨੇ ਕਿਤੇ ਹੋਣ ਨਹੀਂ ਦਿੱਤਾ ਕਿਸੇ ਦਾ, ਮੈਨੂੰ ਲੱਗਦਾ ਨਹੀਂ ਹੈ। ਫਿਰੋਜ਼ਪੁਰ 'ਚ ਇੱਕ ਇਨਸੀਡੈਂਟ ਛੱਡ ਲਓ ਤੇ ਕਿਤੇ ਵੀ ਸਾਰਾ, ਪਰ ਵਾਹਿਗੁਰੂ ਨੇ ਬਹੁਤ ਮਿਹਰ ਕੀਤੀ ਹੈ। ਤੇ ਪ੍ਰੈਸ ਨੂੰ ਆਹੋ ਹੀ ਹੈ ਕਿ ਮੋਦੀ ਸਾਹਿਬ, ਸਾਡੇ ਅਮਿਤ ਸ਼ਾਹ ਜੀ, ਨੱਡਾ ਸਾਹਿਬ, ਦਿੱਲੀ ਦੀ ਸਰਕਾਰ ਆਉਣ ਵਾਲੇ ਟਾਈਮ 'ਚ ਵੀ ਸਿੱਖਾਂ ਦੇ ਵਾਸਤੇ ਜੋ ਕਰਨ ਜਾ ਰਹੀ ਹੈਗੀ ਹੈ, we all are thankful to Modi Sahib. Thank you very much.
ਜਿਹੜੇ ਲੋਕਾਂ ਨੂੰ ਉਹ ਦੰਗਾ ਪੀੜਤਾਂ ਨੂੰ ਰਿਲੀਫ ਕਰਾ ਦਿੱਤੀ, ਲੇਕਿਨ punjab ਤੋਂ ਲੁਧਿਆਣੇ ਲੁਧਿਆਣੇ 'ਚ ਕਾਫੀ ਬੰਦੇ ਆ ਜੀ, ਤਰਾਸਦੀ ਦੇ ਵਿੱਚ ਕਾਫੀ ਰਹਿ ਗਏ। ਬੇਸ਼ੱਕ ਪਿਛਲੇ ਵਾਰੀ ਭਾਜਪਾ ਦੇ ਕਾਫੀ ਤਮਾਮ ਲੀਡਰਸ਼ਿਪ ਮਿਲ ਕੇ ਵੀ ਆਇਆ, ਆਸ਼ੀਰਵਾਦ ਦਿੱਤਾ, ਲੇਕਿਨ ਉਮੀਦ ਹੈਗੀ ਹੈ ਵੀ ਇਹਨਾਂ ਨੂੰ ਵੀ ਕਦੇ ਇਨਸਾਫ ਮਿਲੂਗਾ ਸਰ।
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਕਿ ਜਿਸ ਹਿਸਾਬ ਨਾਲ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਦਿੱਲੀ ਦੀ ਜਿਹੜੀ ਸਰਕਾਰ ਸੀਗੀ, ਉਹ 'ਚ ਕਦੀ ਸਿੱਖ ਮੰਤਰੀ ਨਹੀਂ ਰਿਹਾ ਤੇ ਉਹਨਾਂ ਬਾਰੇ ਕਦੀ ਸੋਚਿਆ ਨਹੀਂ ਗਿਆ। ਕੱਲ੍ਹ ਇੱਕ ਫੈਸਲਾ ਦਿੱਲੀ ਦੀ ਸਰਕਾਰ ਨੇ ਲਿਆ ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਸੋਚਦੇ ਹੋਏ ਜਿਹੜੇ ਪਰਿਵਾਰ ਨੇ ਦੰਗਾ ਪੀੜਤ, ਜਿਨ੍ਹਾਂ ਨੂੰ ਕਿਹਾ ਜਾਂਦਾ, ਸ਼ਬਦ ਨਹੀਂ ਆ ਬਟ ਨਸਲਕੁਸ਼ੀ ਦੇ ਸ਼ਿਕਾਰ ਨੇ, ਉਹਨਾਂ ਨੂੰ ਮੁੜ ਵਸੇਬੇ ਦੇ ਲਈ ਅਗਰ ਉਹਨਾਂ ਦੇ ਪਰਿਵਾਰਾਂ ਦੀ ਯੋਗਤਾ ਹੈਗੀ ਆ, ਉਹ ਪੜ੍ਹੇ ਲਿਖੇ ਨੇ, ਅਗਰ ਯੋਗਤਾ, ਜਿਵੇਂ ਮੈਂ ਇੱਥੇ ਦੱਸਿਆ ਕਿ ਅਠਾਸੀ ਪਰਿਵਾਰ, ਅਠਾਸੀ ਜਾਣੇ ਐਸੇ ਸੀਗੇ ਜਿਨ੍ਹਾਂ ਦੀ ਯੋਗਤਾ ਵੀ ਘੱਟ ਸੀ ਜਾਂ ਉਮਰ ਜ਼ਿਆਦਾ ਹੋ ਗਈ ਸੀ, ਉਹਨਾਂ ਨੂੰ ਰਿਲੈਕਸੇਸ਼ਨ ਦਿੰਦੇ ਹੋਏ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਤਾਂ ਅਸੀਂ ਮੰਗ ਕਰਦੇ ਹਾਂ ਜਿਹੜੇ ਇੱਥੇ ਵੀ ਸਾਡੇ ਇਹ ਲੋਕ ਹੈਗੇ ਨੇ ਜਿਨ੍ਹਾਂ ਨਾਲ ਇਹ ਤਰਾਸਦੀ ਹੋਈ ਆ, ਉਹਨਾਂ ਦੇ ਲਈ ਪੰਜਾਬ ਸਰਕਾਰ ਸੋਚੇ ਤੇ ਉਹਨਾਂ ਨੂੰ ਅਗਰ ਨੌਕਰੀਆਂ ਦੇ ਸਕਦੀ ਹੈ, ਕਿਉਂਕਿ ਮਾਨ ਸਾਹਿਬ ਅਕਸਰ ਕਹਿੰਦੇ ਆ ਅਸੀਂ ਇੰਨੇ ਹਜ਼ਾਰ ਨੌਕਰੀ ਦੇਤੀ, ਤਾਂ ਥੋੜ੍ਹਾ ਜਿਹਾ ਹਿੱਸਾ ਮੇਰੇ ਹਿਸਾਬ ਨਾਲ ਉਹ ਪਰਿਵਾਰਾਂ ਦਾ ਵੀ ਬਣਦਾ ਹੈ ਕਿ ਉਹਨਾਂ ਨੂੰ ਇਹ ਨੌਕਰੀ ਦਿੱਤੀ ਜਾ ਸਕਦੀ ਹੈ ਤਾਂ ਦਿੱਤੀ ਜਾਵੇ।
ਪਰ ਇਹਦੇ 'ਚ ਮੈਂ ਤਾਂ ਐਡ ਕਰ ਦਿੰਦਾ, ਵਾਹਿਗੁਰੂ ਮਿਹਰ ਕਰੇ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਸਰਕਾਰ ਬਣਾਵੇ ਪੰਜਾਬ ਦੇ ਵਿੱਚ, ਤੇ ਜਿਹੜਾ ਵੀ ਕੋਈ ਦੰਗਾ ਪੀੜਤ ਇਸ ਗੱਲੋਂ ਵਾਂਝਾ ਰਹਿ ਗਿਆ ਕਿ ਉਹਦੇ ਪਰਿਵਾਰ ਦਾ ਪੁਨਰਵਾਸ ਨਹੀਂ ਹੋ ਸਕਿਆ, ਅਸੀਂ ਯਕੀਨ ਦਿਵਾਉਂਦੇ ਹਾਂ ਕਿ ਹਰ ਇੱਕ ਪਰਿਵਾਰ ਦੀ ਬਾਂਹ, ਦੇਖੋ ਫੈਡਰਲ ਸਿਸਟਮ ਹੈ, ਜਿਹੜੀ ਸਟੇਟ ਸਰਕਾਰ ਹੈ ਕੰਮ ਉਹਨੇ ਹੀ ਕਰਨਾ ਹੁੰਦਾ, ਲੇਕਿਨ ਸਟੇਟ ਸਰਕਾਰ ਜੇ ਨਹੀਂ ਬਾਂਹ ਫੜ ਰਹੀ, ਅਸੀਂ ਪ੍ਰੋਮਿਸ ਕਰਦੇ ਹਾਂ ਕਿ ਵਾਹਿਗੁਰੂ ਮਿਹਰ ਕਰੇ ਬੀਜੇਪੀ ਦੀ ਸਰਕਾਰ ਬਣਾਓ, ਦੇਖੋ ਫਿਰ।
ਮਲੀ ਸਾਹਿਬ, ਸਿੱਖ ਪਰਿਵਾਰ ਸੀ ਮੈਂ ਕਿਹਾ ਹੁਣ ਉਸ ਤੋਂ ਕੁਝ ਟਾਈਮ ਦੇ ਵਿੱਚ ਹਿੰਦੂ ਪਰਿਵਾਰ ਵੀ ਕਾਫੀ ਉੱਨੀ ਸੌ ਚੁਰਾਸੀ ਕਾਂਡ ਦੇ ਵੀ ਕਾਫੀ ਮਾਰੇ ਵੀ ਹੈ,
ਦੇਖੋ ਜਿਹੜਾ ਵੀ ਸਾਰਿਆਂ ਦੀ ਰੀਹੈਬਿਲਿਟੇਸ਼ਨ ਆ, ਦੇਖੋ irrespective of caste, creed, religion, ਲੇਕਿਨ ਜਦੋਂ ਉਹ
ਬੱਸਾਂ ਦੇ ਲਾ ਕੇ ਮਾਰੇ ਗਏ ਹੈ। ਇੱਥੇ ਪੰਜਾਬ ਦੇ ਵੀ ਕਾਫੀ ਹੈ। ਨਾ that ਨਹੀਂ, you you said you said ਤੁਸੀਂ ਕਹਿੰਦਾ ਵੀ ਤੁਸੀਂ ਕਿਹਾ ਵੀ ਸਿੱਖ ਪਰਿਵਾਰ
ਜਦੋਂ ਜੀਨੋਸਾਈਡ ਹੋਇਆ ਸੀਗਾ, ਜੀਨੋਸਾਈਡ ਕਹਿੰਦੇ ਅਸੀਂ ਇਹਨੂੰ ਕਿ ਕਤਲੇਆਮ ਹੋਇਆ ਸੀਗਾ, ਉਹ ਰਾਇਟਸ ਨਹੀਂ ਸੀ ਉੱਥੇ।
ਬਿਲਕੁਲ
ਮੈਂ ਫਿਰ ਰਿਪੀਟ ਕਰਨਾ ਚਾਹੁੰਦਾ, ਅਸੀਂ ਰਾਇਟਸ ਕਹਿੰਦੇ ਆ, ਚੁਰਾਸੀ ਰਾਇਟਸ। ਜਦੋਂ ਜੀਨੋਸਾਈਡ ਹੋਇਆ ਸੀਗਾ, ਉਹਦੇ 'ਚ ਜਿਹੜੇ ਵੀ ਪਰਿਵਾਰ ਇਨਵੋਲਵ ਸੀਗੇ, ਉਹਨਾਂ ਸਾਰਿਆਂ ਨੂੰ ਆਲਮੋਸਟ ਰੀਹੈਬਿਲਿਟੇਟ ਕਰ ਦਿੱਤਾ ਗਿਆ, ਕਿਉਂਕਿ ਸਿੱਖ ਪੰਥ ਦਾ ਇਸ ਕਰਕੇ ਆਂਦਾ ਕਿ ਉਹਨਾਂ ਨੂੰ ਜ਼ਿਆਦਾ ਨੁਕਸਾਨ ਪਹੁੰਚਾਇਆ ਗਿਆ ਸੀਗਾ। ਤੇ ਜਦੋਂ ਜ਼ਿਆਦਾ ਨੁਕਸਾਨ ਪਹੁੰਚਾਇਆ ਗਿਆ ਹੋਵੇ, ਜ਼ਖਮਾਂ ਤੇ ਜਦੋਂ ਟਾਇਰਾਂ ਦੇ, ਤੁਸੀਂ ਛੋਟੇ ਛੋਟੇ ਬੱਚੇ ਦੇਖੇ, ਉਦੋਂ ਤੁਸੀਂ ਦੇਖਿਆ ਤੁਸੀਂ ਇਹ ਹਾਲਤ ਕੀ, ਸ਼ਾਇਦ ਬੜੇ ਛੋਟੇ ਹੋਵੋਗੇ ਉਦੋਂ, ਅਸੀਂ ਵੀ ਛੋਟੇ ਸੀਗੇ, ਲੇਕਿਨ ਜੋ ਅਸੀਂ ਬਾਅਦ ਚ ਸੁਣਿਆ ਜਾਂ ਦੇਖਿਆ, ਰੋਂਗਟੇ ਖੜੇ ਹੁੰਦੇ ਸੀਗੇ, ਕੋਈ ਮਾਨਵਤਾ ਸ਼ਰਮਸਾਰ ਸੀ। ਉਹ ਦ੍ਰਿਸ਼ ਜਿਹੜਾ ਸੀਗਾ, ਜਿਹੜੇ ਉਹ ਦੇਖਣ ਵਾਲਾ ਤੁਸੀਂ ਦੇਖ ਨਹੀਂ ਸਕਦਾ ਬੰਦਾ ਕਿ ਆਪਣੇ ਦੇਸ਼ 'ਚ ਰਹਿ ਕੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਜਿਸ ਕੌਮ ਨੇ ਕੀਤੀਆਂ ਹੋਣ, ਉਸ ਕੌਮ ਨੂੰ ਕਾਂਗਰਸ ਦੇ ਗੁੰਡਿਆਂ ਨੇ, ਮੈਂ ਮੈਨੂੰ ਕਹਿਣਾ ਨਹੀਂ ਮੈਂ ਕਹਿਣਾ ਨਹੀਂ ਚਾਹੁੰਦਾ, ਕਾਂਗਰਸ ਦੇ ਗੁੰਡਿਆਂ ਨੇ ਪਾ ਪਾ ਕੇ ਗਲਾਂ 'ਚ ਟਾਇਰ ਸਾੜਿਆ। ਉਹ ਕੋਈ ਮਾਨਵਤਾ ਸੀਗੀ? ਕਾਂਗਰਸ ਨੂੰ ਪੰਜਾਬ 'ਚ ਗਵਰਨ ਕਰਨ ਦਾ ਹੱਕ ਹੈਗਾ? ਇਹਨੂੰ ਦੇਸ਼ 'ਚ ਗਵਰਨ ਕਰਨ ਦਾ ਹੱਕ ਹੈਗਾ?
ਇਸ ਗੱਲ ਦੀ ਤਸੱਲੀ ਹੈ ਵੀ ਸੱਤਰ ਸਾਲ ਬਾਅਦ ਜਿਹੜਾ ਨਿਆਂ ਮਿਲਿਆ, ਟਾਈਟਲ ਵਰਗੇ ਲੋਕਾਂ ਦੋਸ਼ੀਆਂ ਨੂੰ ਚੁਰਾਸੀ ਹੋਏ ਵੀ ਉਹਨੂੰ ਉਹਨੂੰ ਸਜ਼ਾ ਹੋਈ ਹੈ ਮਾਨਯੋਗ ਹਾਈ ਕੋਰਟ ਵੱਲੋਂ, ਲੱਗ ਰਿਹਾ ਵੀ ਸਜ਼ਾ ਹੁਣ ਬਰਕਰਾਰ ਰਹੂਗੀ।
ਬਿਲਕੁਲ ਬਰਕਰਾਰ ਹੈ ਜੀ। ਜੋ ਦੇਖੋ, ਸਾਡੀ ਪੂਰੀ ਲੀਗਲ ਟੀਮ ਲੱਗੀ ਹੋਈ ਹੈ ਕਿ ਆ ਬਚ ਨਾ ਪਾਣ ਜਿਨ੍ਹਾਂ ਨੇ ਆ ਨਸਲਕੁਸ਼ੀ ਕੀਤੀ ਹੈ, ਜਿਨ੍ਹਾਂ ਨੇ ਦੇਸ਼ ਦੇ ਨਾਮ ਤੇ ਕਲੰਕ ਛੱਡਿਆ, ਜਿਨ੍ਹਾਂ ਨੇ ਸਾਡੀ ਜਿਹੜੀ ਸਿੱਖ ਕੌਮ ਹੈ ਉਹਨੂੰ ਅਰੇਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹੋ ਜਿਹੇ ਇਨਸਾਨ ਦਾ ਕੱਖ ਨਾ ਰਹੇ। ਇੱਕ ਪੋਲੀਟੀਸ਼ੀਅਨ ਦੀ ਮੈਨੂੰ ਗੱਲ ਯਾਦ ਆਉਂਦੀ ਹੈ, ਕਹਿੰਦੇ ਜੇ ਉਹਨੇ ਆ ਕੀਤਾ ਉਹਦਾ ਕੱਖ ਨਾ ਰਹੇ, ਤਾਂ ਉਹਦਾ ਕੱਖ ਵੀ ਨਹੀਂ ਰਿਹਾ। ਅੱਜ ਸੱਜਣ ਕੁਮਾਰ, ਤੁਹਾਨੂੰ ਹਾਲਤ ਪਤਾ ਕੀ ਹੈ? ਪਤਾ ਤੁਹਾਨੂੰ ਹਾਲਤ ਕੀ ਹੈ? He is mentally not stable. ਆਪਣੇ ਪੈਰਾਂ ਤੇ ਖੜ ਨਹੀਂ ਸਕਦਾ, ਨਜ਼ਰ ਉਹਨੂੰ ਨਹੀਂ ਆਉਂਦਾ, ਰੋਟੀ ਉਹ ਨਹੀਂ ਖਾ ਸਕਦਾ। ਕਹਿੰਦੇ ਨਾ, ਜਿੰਨੇ ਗੁਰੂ ਦੇ ਸਿੱਖ ਵੱਲ ਵੇਖਿਆ ਨਾ, ਉਹ ਅੱਜ ਤੱਕ ਕਦੀ ਬਚ ਨਹੀਂ ਸਕਿਆ। ਤੇ ਉਹ ਹੀ ਹਾਲ ਉਹਨਾਂ ਦਾ ਹੋਇਆ। ਉਹਨਾਂ ਦਾ ਦੇਖ, ਬਾਕੀ ਬਾਕੀ ਦੇ ਦੋ ਚਾਰ ਵੈਸੇ ਮਾਰੇ ਗਏ ਸੀਗੇ ਤੇ ਆ ਜਿਹੜੇ ਦੋ ਚਾਰ ਰਹਿ ਗਏ ਨੇ, ਇਹਨਾਂ ਦਾ ਵੀ ਉਹੀ ਹਾਲ ਹੋਣਾ। ਵਾਹਿਗੁਰੂ ਸਿੱਖ ਪੰਥ ਨੂੰ ਇਨਸਾਫ ਦਿਵਾਉਣ ਵਾਸਤੇ ਮੋਦੀ ਸਾਹਿਬ ਦਾ ਹਮੇਸ਼ਾ ਧੰਨਵਾਦੀ ਹੋਣਾ ਚਾਹੀਦਾ।
ਸਰ, ਇੱਕ ਸੌ ਪੱਚੀ ਇੱਕ ਸੌ ਪੱਚੀ ਪਰਿਵਾਰਾਂ ਤੋਂ ਬਿਨਾਂ ਹੋਰ ਕਿੰਨੇ ਨੇ, ਕਿੰਨੇ ਪਰਿਵਾਰ ਇਹੋ ਜਿਹੇ ਇੱਕ ਸੌ ਪੱਚੀ
ਸਰ, ਉੱਨੀ ਸੌ ਚੁਰਾਸੀ ਦੇ ਜਿਹੜੇ ਵਿਕਟਿਮ ਹੈਗੇ ਹੈ
ਦੇਖੋ, ਮੈਨੂੰ ਲੱਗਦਾ ਜਦੋਂ ਜਿਹੜੀ ਇਨਫੋਰਮੇਸ਼ਨ ਮੈਨੂੰ ਹੈਗੀ ਹੈ, ਤਕਰੀਬਨ ਸਾਰੇ ਪਰਿਵਾਰ ਉੱਥੇ ਸਾਰਿਆਂ ਦਾ ਵਸੇਵਾ ਜਿਹੜਾ ਹੈ ਪ੍ਰੋਪਰ ਹੋ ਗਿਆ ਇਸ ਵਕਤ
ਨੌਕਰੀਆਂ ਲੱਗੀਆਂ, ਬਾਕੀ ਕਿੰਨੇ ਕੁ?
ਨਹੀਂ, ਮੈਂ ਇਹ 'ਚ ਐਡ ਕਰਦਾ ਇੱਕ ਮਿੰਟ।
ਸਰ, ਉੱਨੀ ਸੌ ਚੁਰਾਸੀ ਦੀ ਤੁਸੀਂ ਗੱਲ ਕੀਤੀ ਹੈ
ਹੈ।
ਜਿਹੜੀ ਤੁਸੀਂ ਗੱਲ ਕਹੀ ਹੈ ਨਾ ਜੀ, ਇਹ ਇੱਕ ਸੌ ਪੱਚੀ ਪਰਿਵਾਰਾਂ ਨੇ ਅਪਲਾਈ ਕੀਤਾ ਸੀਗਾ ਇਹ ਨੌਕਰੀਆਂ ਦੇ ਲਈ, ਤਾਂ ਜਿੰਨਿਆਂ ਨੇ ਅਪਲਾਈ ਕੀਤਾ ਸੀ ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਉੱਥੇ ਐਡਜਸਟ ਕਰ ਦਿੱਤਾ ਗਿਆ ਵਾ।
ਸਰ, ਉੱਨੀ ਸੌ ਚੁਰਾਸੀ ਤੁਸੀਂ ਗੱਲ ਕੀਤੀ ਹੈ, ਪਰ ਇੱਥੇ ਲਗਾਤਾਰ ਜਿਹੜੇ ਵਿਕਟਿਮ ਲੁਧਿਆਣੇ 'ਚ ਰਹਿੰਦੇ ਆ, ਉਹ ਕਈ ਵਾਰ ਸਰਕਾਰ ਤੱਕ ਪਹੁੰਚਣ ਦੀ ਉਹਨੇ ਕੋਸ਼ਿਸ਼ ਕੀਤੀ ਆ, ਪਰ ਬੀਤੇ ਦਿਨ ਦੇਖਿਆ ਕਿ ਸਰਕਾਰ ਨੇ ਉਲਟਾ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਘਰਾਂ ਦੇ ਵਿੱਚ। ਕਿਸ ਤਰ੍ਹਾਂ ਦੇਖਦੇ?
punjab ਗਵਰਨਮੈਂਟ ਦਾ ਮਤਲਬ
ਦੇਖੋ, ਗੱਲ ਐਸੀ ਆ ਕਿ ਗੌਰਮੈਂਟ ਜਿਹੜੀ punjab ਦੀ ਹੈਗੀ ਆ, ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਕੁਝ ਚੀਜ਼ਾਂ ਨੂੰ ਲੈ ਕੇ ਹੁਕਮ ਦਿੱਲੀਓਂ ਆਉਂਦੇ ਨੇ। ਉਹ ਦਿੱਲੀ ਵਾਲਿਆਂ ਦੇ ਹੁਕਮਾਂ ਅਨੁਸਾਰ ਅਗਰ ਐਸੀ ਚੀਜ਼ ਕੀਤੀ ਗਈ ਆ ਤਾਂ ਮਾੜੀ ਗੱਲ ਆ। ਅਸੀਂ ਤਾਂ ਕੋ ਕਹਿ ਰਹੇ ਹਾਂ ਕਿ ਦਿੱਲੀ ਦੇ ਵਿੱਚ ਅਗਰ ਉਹਨਾਂ ਦਾ ਮੁੜ ਵਸੇਬਾ ਹੋ ਸਕਦਾ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਸਕਦੀਆਂ, ਤਾਂ punjab ਸਰਕਾਰ ਨੂੰ ਵੀ ਇੱਕ ਉਪਰਾਲਾ ਕਰਨਾ ਚਾਹੀਦਾ ਕਿ ਉਹਨਾਂ ਪਰਿਵਾਰਾਂ ਦੀ ਐਡਜਸਟਮੈਂਟ ਕੀਤੀ ਜਾਵੇ।
ਅੱਛਾ, ਤੇ ਮਾਨ ਸਾਹਿਬ, ਵੈਸਟ ਹਲਕੇ ਦੀ ਇਲੈਕਸ਼ਨ ਹੈਗੀ ਹੈ, ਕਿਉਂਕਿ ਕਾਫੀ ਉਡੀਕ ਹੈ, ਹਜੇ ਕੈਂਡੀਡੇਟ ਕਦੋਂ ਤੱਕ ਬੀਜੇਪੀ ਦਾ ਅਨਾਉਂਸ ਹੋ ਜਾਏਗਾ? ਕਿਉਂਕਿ ਬਾਕੀਆਂ ਨੇ ਐਲਾਨ ਦਿੱਤਾ ਹੈ, ਸੋ ਕਿਉਂਕਿ ਨੋਮੀਨੇਸ਼ਨ ਵੀ ਸ਼ੁਰੂ ਹੋ ਗਈ ਹੈ, ਕਿਸ ਤਰ੍ਹਾਂ ਦੇ?
ਕਦੋਂ ਤੱਕ ਲਾਉਂਦੇ ਜੀ? ਆ ਸਾਰੇ ਕੈਂਡੀਡੇਟ ਬੈਠੇ ਨੇ, ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਕੈਂਡੀਡੇਟ ਆ, ਇਹ ਸਾਰੇ ਕੈਂਡੀਡੇਟ ਨੇ।
ਨਹੀਂ, ਪਰ ਜਨਤਾ ਕਦੋਂ ਕਰੋਗੇ ਜੀ ਇੱਕ ਬੰਦੇ ਨੂੰ?
ਮੇਰੀ ਬੇਨਤੀ ਇਹ ਹੈ, ਦੇਖੋ ਅੱਜ ਅਸੀਂ ਨਾ ਬੜੇ ਸੈਂਸਿਟਿਵ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਬੈਠੇ ਹਾਂ। ਮੈਂ ਨਹੀਂ ਚਾਹੁੰਦਾ ਇਹਦੇ 'ਚ ਸਾਨੂੰ ਕੋਈ ਇੱਦਾਂ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਚਾਲੀ ਸਾਲ ਦਾ ਇੱਕ ਲੰਬਾ, ਡਾਕਟਰ ਸਾਹਿਬ ਨੇ ਵੀ, ਬੱਲੇਵਾਲ ਸਾਹਿਬ ਨੇ ਬੜਾ ਸਪਸ਼ਟ ਕੀਤਾ, ਇੱਕ ਐਡਾ ਵਕਫਾ ਉਹਨਾਂ ਜ਼ਖਮ ਦੇ ਉੱਤੇ ਮੱਲਮ ਲਾਉਣ ਦੇ ਲਈ ਜਦੋਂ ਭਾਜਪਾ ਦੀ ਸਰਕਾਰ ਆਈ ਉਸੇ ਵੇਲੇ ਬਾਂਹ ਫੜੀ ਗਈ ਔਰ ਇੱਕ ਵਾਰ ਫੇਰ ਫੜੀ ਆ। ਇਹ ਰੁਕਣ ਵਾਲਾ ਨਹੀਂ ਗਾ। ਜਿਹੜੇ ਵੀ ਲੋਕ ਇਸ ਦੇ ਵਿੱਚ ਹੋਣਗੇ, ਅਗਰ punjab 'ਚ ਹੋਣਗੇ ਤਾਂ punjab ਦੇ ਵਿੱਚ ਜੇ ਸਾਡੀ ਸਰਕਾਰ ਜਦੋਂ ਰੂਲਿੰਗ 'ਚ ਹੋਊਗੀ ਤਾਂ ਉਹਨਾਂ ਦੀ ਬਾਂਹ ਫੜੀ ਜਾਊ, ਔਰ ਦਿੱਲੀ 'ਚ ਸਾਡੀ ਸਰਕਾਰ ਆ ਤਾਂ ਉਹਨਾਂ ਨੇ ਫੜੀ ਆ। ਸੋ ਅੱਜ ਉਹਦੇ ਲਈ ਅਸੀਂ ਤੁਹਾਡੇ ਨਾਲ ਬੈਠੇ ਹਾਂ। ਔਰ ਮੈਂ ਜਿਵੇਂ ਅਸੀਂ ਲੁਧਿਆਣਾ ਭਾਰਤੀ ਜਨਤਾ ਪਾਰਟੀ ਵੱਲੋਂ, punjab ਦੇ ਪ੍ਰਵਕਤਾ ਬੈਠੇ ਨੇ, punjab ਵੱਲੋਂ ਅਸੀਂ ਮੋਦੀ ਸਾਹਿਬ ਦਾ, ਦਿੱਲੀ ਦੀ ਸਰਕਾਰ ਦਾ, ਦਿੱਲੀ ਦੀ ਮੁੱਖ ਮੰਤਰੀ ਆਦਰਨੀय ਰੇਖਾ ਗੁਪਤਾ ਜੀ ਦਾ, ਉਹਨਾਂ ਦੀ ਸਾਰੀ ਕੈਬਨਿਟ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਪੰਜਾਬੀਆਂ ਦੇ, ਸਾਡੇ ਸਿੱਖ ਭਰਾਵਾਂ ਦੇ ਜ਼ਖਮਾਂ ਦੇ ਉੱਤੇ ਫੇਰ ਇੱਕ ਵਾਰ ਮੱਲਮ ਲਗਾ ਕੇ ਇਹ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਸਮੁੱਚੇ ਸਮਾਜ ਦੇ ਨਾਲ, ਵਿਸ਼ੇਸ਼ ਤੌਰ ਤੇ ਸਿੱਖ ਸਮਾਜ ਦੇ ਨਾਲ ਡਟ ਕੇ ਖੜੀ ਹੈ।
ਸਰ, ਜਿਹੜੇ ਬੰਦੀ ਸਿੰਘ ਆ, ਉਹਨਾਂ ਦੀ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਕੀ ਬੀਜੇਪੀ ਉਹਨਾਂ ਵੱਲ ਧਿਆਨ ਦੇਵੇਗੀ?
ਬਿਲਕੁਲ ਦੇਗੀ ਜੀ। ਅਸੀਂ ਹਰ ਮੈਟਰ ਦੇ ਉੱਤੇ ਦੇਖੋ, ਹਰ ਚੀਜ਼ ਉਹਦੇ ਇੱਕ ਕਾਨੂੰਨ ਦੇ ਅਨੁਸਾਰ ਹੋ ਰਹੀ ਹੈ ਔਰ ਹਰ ਚੀਜ਼ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕਰਕੇ ਹਰ ਇੱਕ ਦੇ ਕੰਮ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ।
ਸਰ, ਇੱਕ ਆਖਰੀ ਸਵਾਲ, ਆਮ ਆਦਮੀ ਪਾਰਟੀ ਦੀ ਸਰ ਜਦੋਂ ਸਰਕਾਰ ਦਿੱਲੀ 'ਚ ਬਣੀ ਸੀ ਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਸੀਗਾ ਕਿ ਦਵਿੰਦਰਪਾਲ ਸਿੰਘ ਜਿਹੜਾ ਭੁੱਲਰ ਆ, ਜੋ ਕਿ ਦਿੱਲੀ 'ਚ ਬੰਦ ਆ ਤਿਹਾੜ ਜੇਲ੍ਹ 'ਚ, ਉਹਦੀ ਰਿਹਾਈ ਅਸੀਂ ਕਰਾਵਾਂਗੇ। ਉਹ ਤੇ ਸਰ ਜਿਹੜਾ ਹੈਗਾ ਰਿਹਾਈ ਨਹੀਂ ਆਪਣੇ ਆਪਣੇ ਜਿਹੜਾ ਨਹੀਂ ਹੋ ਸਕੀ ਉਹਨਾਂ ਦੀ, ਤੇ ਕੀ ਹੁਣ ਬੀਜੇਪੀ ਉਹਨਾਂ ਵੱਲ ਧਿਆਨ ਦੇਵੇਗੀ ਸਰ?
ਮੇਰੀ ਬੇਨਤੀ ਇਹ ਆ, ਦੇਖੋ ਤੁਸੀਂ ਆਮ ਆਦਮੀ ਪਾਰਟੀ ਦਾ ਨਾਮ ਲਿਆ, ਜਿੱਥੇ ਉਹ ਨਾਮ ਆ ਜਾਂਦਾ ਨਾ, ਉੱਥੇ ਪਤਾ ਲੱਗ ਜਾਂਦਾ ਵੀ ਇੱਕ ਝੂਠ ਦੀ ਕਿਤਾਬ ਸ਼ੁਰੂ ਹੋ ਜਾਂਦੀ, ਆਪਦਾ ਆ ਜਾਂਦੀ ਆ।
ਉੱਤੇ ਆਪਦਾ ਆ ਜਾਂਦੀ, ਆਪਦਾ।
ਉਹਨਾਂ ਲੋਕਾਂ ਨੇ ਠੱਗਿਆ ਔਰ ਹੁਣ ਲੁੱਟ ਰਹੇ ਨੇ, ਕੁੱਟ ਰਹੇ ਨੇ, ਠੀਕ ਹੈ ਨਾ? ਪਹਿਲਾਂ ਠੱਗਿਆ ਝੂਠ ਬੋਲ ਕੇ ਤੇ ਫਿਰ ਲੁੱਟ ਰਹੇ ਨੇ, ਹੁਣ ਕੁੱਟ ਵੀ ਰਹੇ ਨੇ। ਜੋ ਤੁਸੀਂ ਦੇਖ ਰਹੇ ਹੋ, ਕੱਲ ਸਫਾਈ ਕਰਮਚਾਰੀਆਂ ਦਾ ਕੀ ਹਾਲ ਕੀਤਾ, ਆਪਣਾ ਹੱਕ ਮੰਗਣ ਗਏ ਸੀ ਨਾ, ਕੀ ਹਸ਼ਰ ਹੋਇਆ ਉਹਨਾਂ ਦੇ ਨਾਲ। ਬੜੇ ਲੰਬੇ ਵਿਸ਼ੇ ਨੇ, ਆਪਾਂ ਕੱਲ ਨੂੰ ਫੇਰ ਤੁਹਾਡੇ ਨਾਲ ਬੈਠਾਂਗੇ, ਮੇਰੇ ਕੋਲ ਹੋਰ ਮੁੱਦੇ ਨੇ, ਉੱਤੇ ਗੱਲ ਕਰਾਂਗੇ।
ਜਿਸ ਤਰੀਕੇ ਨਾਲ ਹੋਇਆ, ਹਾਂ। ਇੱਕ ਨਾ ਮੈਂ ਤੁਹਾਨੂੰ ਦੱਸ ਦਿੰਦਾ, ਦਿੱਲੀ ਆਹ ਆਹ ਜਿਹੜੀ ਕੁਐਸਚਨ ਤੁਸੀਂ ਪੁੱਛਿਆ, ਦਵਿੰਦਰਪਾਲ ਸਿੰਘ ਭੁੱਲਰ ਹੋਣਾ ਦੀ ਜਿਹੜੀ ਫਾਈਲ ਹੈ ਨਾ, ਸੱਤ ਵਾਰੀ ਰਿਜੈਕਟ ਕਰਕੇ ਭੇਜੀ ਹੈ ਦਿੱਲੀ ਦੇ ਚੀਫ ਮਿਨਿਸਟਰ ਨੇ, ਸੱਤ ਵਾਰੀ।
ਕੀ ਹੁਣ
ਹੁਣ ਜਿਹੜੀ ਸਰਕਾਰ ਜਦੋਂ ਆਈ ਹੈ, ਉਹਨੂੰ ਸਿੰਪੈਥੈਟਿਕਲੀ ਦੇਖ ਕੇ, ਘੋਖ ਕੇ, ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾਏਗੀ ਪੰਜਾਬ ਦੇ ਸਿੱਖਾਂ ਵੱਲੋਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਸਕੇ, ਤੇ ਇਨਸਾਫ ਆਹੋ ਹੀ ਹੋਏਗਾ ਕਿ ਉਹਨਾਂ ਦੀ ਰਿਹਾਈ ਹੋ ਸਕੇ। ਤੁਹਾਨੂੰ ਇੱਕ ਗੱਲ ਹੋਰ ਬੜੀ ਇੰਪੋਰਟੈਂਟ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਚਾਰ ਜਨਰੇਸ਼ਨਾਂ ਬੀਤ ਗਈਆਂ ਜੀ, ਦਸ ਸਾਲ ਦੇ ਬਾਅਦ ਜਨਰੇਸ਼ਨ ਚੇਂਜ ਹੋ ਜਾਂਦੀ ਹੈ, ਤੇ ਜਿਹੜੇ ਬੰਦਿਆਂ ਨੂੰ ਇਨਸਾਫ ਹੁਣ ਮਿਲਿਆ, ਤੁਸੀਂ ਦੇਖੋ ਉਦੋਂ ਛੋਟੇ ਛੋਟੇ ਬੱਚੇ ਹੋਣਗੇ ਤੇ ਹੁਣ ਉਹਨਾਂ ਦੀ ਉਮਰ ਕਿੰਨੀ ਹੋ ਗਈ ਹੋਊ।
ਬਹੁਤ ਬਹੁਤ ਧੰਨਵਾਦ ਜੀ।